ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 5 ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋ ਜਰਸੀ ਆ ਬਈ ਤੇ ਤਿੰਨ HF ਆ। ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਅੱਗੇ। ਆਓ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ ਆ ਬਾਈ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਰਹਿ ਗਿਆ ਡਾਕਟਰ ਆਪਾਂ ਨੂੰ। ਮੋਬਾਈਲ ਨੰਬਰ 9872076012, 9872076012 ਵੀਰੇ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਵਹਿੜ ਦੇਖਦੇ ਆ, ਟੌਪ ਕਲਾਸ, ਕਿੰਨੀ ਉਮਰ ਹੈ ਜੀ?
ਇਹ ਬਾਈ ਹੈਗੀ ਆ ਮੰਨ ਕੇ ਚੱਲ ਵੀ ਸਾਢੇ ਕੁ 11 ਮਹੀਨਿਆਂ ਦੀ।
ਠੀਕ ਆ ਬਾਈ, ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਬਾਈ ਲੈਤ ਕੋਈ ਆਪਾਂ ਤਾਂ ਊਂ ਵਹਿੜਾਂ ਚੰਗੀਆਂ ਸੀ ਜਿੰਨਾ ਤੋਂ ਲੈਤੀ ਆ।
ਠੀਕ ਆ ਬਾਈ।
ਕੱਦ ਵਾਲੀ ਆਉਂ।
ਕੱਦ ਵਾਲੀ ਆ। ਸੀਮਨ ਦਾ ਪਤਾ ਕੁਛ ਬਾਈ ਇਹਦਾ?
ਨਾ, ਇਹਦਾ ਕੋਈ ਪਤਾ
ਬਰੀਡ ਚੰਗੀ ਆ, ਟੋਆ ਚੰਗਾ, ਬੋਦੀ ਚੰਗੀ ਆ, ਬਾਈ ਦੀ ਖਰੀਦੀ ਆ। ਬਾਈ ਕਹਿੰਦਾ ਝੂਠ ਮਾਰਨਾ ਨਹੀਂ, ਠੀਕ ਆ, ਨਾ ਸੀਮਨ ਦਾ ਨਾਂ ਲੈਣਾ ਨਾ ਦੁੱਧ ਦਾ, ਤੇ ਦੁੱਧ ਅੱਗੇ ਸੇਵਾ ਦਾ। ਵੈਸੇ ਵੱਛੀ ਚੰਗੀ ਬਹੁਤ ਆ, ਬਾਈ ਕਹਿੰਦਾ ਜਿੱਥੋਂ ਲਿਆਂਦੀ ਆ ਬਰੀਡ ਉਹਨਾਂ ਕੋਲ ਸਾਰੀ ਚੰਗੀ ਸੀ। ਤੋਰਾ ਦੇਖੋ ਲੈ, ਤੋਰਾ ਇੱਕ ਨੰਬਰ ਆ, ਕੱਦ ਚੰਗਾ, ਰੰਗ ਰੂਪ ਬਹੁਤ ਚੰਗਾ, ਚਮਕ ਚੰਗੀ ਆ, ਚੰਗੀ ਆ, ਸਮੀ ਪਲੀ ਆ। ਬਾਕੀ ਝੋਲੀ ਦਿਖਾਵਾਂਗੇ, ਝੋਲੀ ਇੱਕ ਨੰਬਰ ਆ, ਚਾਰ ਹੀ ਥਣ ਆ ਬਾਈ, ਰੋਕ ਲਈ ਮਾੜੀ, ਝੋਲੀ ਦਿਖਾ ਦਈਏ।
ਆ ਲੈ।
ਲੈ ਬਾਈ, ਕੱਲਾ ਕੱਲਾ ਥਣ, ਝੋਲੀ ਇੱਕ ਨੰਬਰ ਆ, ਕਿਆ ਬਾਤ ਆ, ਥਣ ਬਹੁਤ ਚੰਗਾ ਲੱਗਿਆ ਨਾ।
ਪੂਰਾ ਸਿਰਾ। ਬਾਕੀ ਟੀਕੇ ਦੇ ਮਹੀਨੇ ਡੂਢ ਮਹੀਨੇ ਦੀ, 2 ਮਹੀਨੇ ਸੇਵਾ ਕਰਨੀ, ਉਹ ਟੀਕਾ ਲੈ ਲਊ।
ਕਾਬਲ ਹੀ ਆ ਨਾ ਟੀਕੇ ਤੇ। ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹਦਾ ਰੇਟ 24,000 ਰੁਪਇਆ।
24,000 ਰੁਪਇਆ, ਮਾਣ ਤਾਣ ਹੋ ਜੂ?
ਹੋ ਜੂਗਾ।
ਜਮਾ ਜਾਇਜ਼ ਮੁੱਲ ਆ ਬਾਈ, ਤੇ ਮਾਣ ਤਾਣ ਜ਼ਰੂਰ ਹੋ ਜੂ। ਤੇ ਥਣ ਝੋਲੀ ਦੀ ਇੱਕ ਨੰਬਰ ਆ। ਲੈ ਨੇੜ ਤੋਂ ਇੱਕ ਵਾਰੀ ਫੇਰ ਚੈੱਕ ਕਰਵਾਉਣੇ, ਚਾਰ ਹੀ ਥਣ ਆ ਪੂਰੀ ਵਿੱਥੀ ਤੇ। ਬਰੀਡ ਚੰਗੀ ਆ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਚੰਗਾ ਗਾ ਬਾਈ। ਤੇ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਮਾਣ ਤਾਣ ਜ਼ਰੂਰ ਹੋ ਜੂ। ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ, ਟੋਆ ਟੋਆ ਫੁੱਲ ਚੰਗਾ ਕਰਮ ਵਾਲੀ ਦਾ। ਕਿਆ ਬਾਤ ਆ, ਬਰੀਡ ਇੱਕ ਨੰਬਰ ਆ ਨਾ ਜੀ।
ਹਾਂ।
ਅੱਗੇ 2 ਨੰਬਰ ਤੇ ਟੌਪ ਬਰੀਡ, ਕਿੰਨੀ ਕੁ ਉਮਰ ਆ ਬੱਚੇ ਦੀ?
ਇਹ ਬਾਈ ਹੈਗਾ ਮੰਨ ਕੇ ਚੱਲ ਵੀ ਇਹ ਸਾਲ ਦੇ ਆਸੇ-ਪਾਸੇ ਹੋਊਗੀ।
ਠੀਕ ਆ ਬਾਈ।
ਬੱਚਾ ਖੀਰਾ ਜਮਾ ਕੱਚਾ, ਸਾਰਿਆਂ ਕੋਈ ਉਹ ਗਰੰਟੀ ਹੋਊ ਆਪਣੀ।
ਠੀਕ ਆ ਬਾਈ, ਦੰਦੋਂ ਖੀਰੀਆਂ ਬਾਈ ਕਹਿੰਦਾ ਗਾਰੰਟੀ ਹੋਊ। ਝੋਲੀ ਨੇੜ ਤੋਂ ਚੈੱਕ ਕਰਵਾਉਂਦੇ ਆ, ਇੱਕ ਨੰਬਰ ਵੱਛੀ ਆ ਬਾਈ, ਦੇਖੋ ਲੈ, ਥਣ ਚੈੱਕ ਕਰ ਲਓ ਤੇ ਫੇਸ ਦੀ ਬਿਊਟੀ ਚੰਗੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਫੁੱਲ ਆ, ਦੰਦ ਵੀ ਕੋਈ ਚੱਕਰ ਨਹੀਂ ਦਿਖਾਣੇ ਲੈ ਜਮਾ ਖੀਰੀ।
ਦੰਦ ਵੀ ਦਿਖਾ ਦੇ ਡਾਕਟਰ ਇਹਦੇ। ਜਮਾ ਹਾਲੇ ਤਾਂ ਬਿੱਥੀ ਵੀ ਨਹੀਂ ਪਾਈ।
ਕਿਆ ਬਾਤ ਆ ਬਾਈ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵੱਛੀ ਦੇ ਵਿੱਚ ਫੁੱਲ ਆ ਤੇ ਫੁੱਲ ਬਰੀਡ ਆ। ਬਾਕੀ ਤੋਰਾ ਚੈੱਕ ਕਰਵਾਉਣਾ, ਥੋੜਾ ਜਗਦੀ ਆ ਕੈਮਰੇ ਤੋਂ।
ਖੁੱਲੀ ਫਿਰਦੀ ਨਾ ਡਾਕਟਰ।
ਬਰੀਡ ਚੈੱਕ ਕਰੋ, ਬਰੀਡ ਬਹੁਤ ਹੈ ਨਾ ਬੱਚੀ ਦੇ।
ਫੁੱਲ ਬਰੀਡ ਆ ਡਾਕਟਰ,
ਕੁਆਲਿਟੀ ਦੇ, ਕੁਆਲਿਟੀ ਇੱਕ ਨੰਬਰ ਆ ਬਈ।
ਬਾਕੀ ਕੱਦ ਕੁੱਦ ਬਹੁਤ ਆ ਡਾਕਟਰ।
ਕੱਦ ਫੁੱਲ ਆ, ਫੇਸ ਦਿਖਾ ਦੇ ਲੈ, ਬਿਊਟੀ ਚੈੱਕ ਕਰਾ, ਕਿਆ ਬਾਤ ਆ ਬਈ। ਦੰਦੋਂ ਖੀਰੀ ਤੇ ਕੱਦ ਫੁੱਲ ਤੇ ਟੀਕੇ ਦੇ ਤਕਰੀਬਨ ਕਾਬਲ ਹਨਾ ਬਈ।
ਕਾਬਲੀ ਡਾਕਟਰ, ਇੱਕ ਮਹੀਨਾ ਬਾਅਦ ਖੁਰਾਕ ਪੈ ਜੇ, ਸਾਂਭਦੇ ਨੇ ਲੋਕ ਨਹੀਂ, ਖੁਰਾਕ ਨਹੀਂ ਪਾਉਂਦੇ।
ਸਹੀ ਗੱਲ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹਦਾ ਡਾਕਟਰ 33,000 ਰੁਪਏ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 33,000 ਰੁਪਈਆ, ਮਾਨਦਾਨ ਜ਼ਰੂਰ ਹੋ ਜੂ। ਬੱਚੀ ਚੰਗੀ ਆ, ਟੌਪ ਬਰੀਡ ਆ, ਫੇਸ ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ ਦੀ। ਅੱਗੇ ਬਾਈ 3 ਨੰਬਰ, ਕਿੰਨੀ ਉਮਰ ਹੈ ਜੀ ਇਹਦੀ?
ਇਹ ਡਾਕਟਰ ਹੈਗੀ ਆ ਮੰਨ 13.5 ਮਹੀਨੇ ਦੀ ਹੈ,
13.5 ਮਹੀਨਿਆਂ ਦੀ। ਫੇਸ ਦੀ ਬਿਊਟੀ ਬੋਦੀ ਬਾਦੀ ਚੈੱਕ ਕਰ ਲਓ, ਸਨੱਖ ਪੁਣਾ ਬੱਚੀ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ। ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਕਿਆ ਬਾਤ ਆ। ਬਿਊਟੀ ਬਹੁਤ ਆ ਯਾਰ ਬੱਚੇ ਤੇ ਹਨਾ।
ਪੂਰੀ ਫੁੱਲ ਨਸਲ ਵਾਲੀ। ਮਾੜਾ ਲੈਂਦੇ ਨਹੀਂ ਡਾਕਟਰ, ਨਾ ਹੀ ਵਿਕਦਾ ਮਾੜਾ ਬਈ। ਥਣ ਥੁਣ ਦਿਖਾ ਦੇ, ਬਾਕੀ ਬਹੁਤ ਚੰਗਾ ਥਣ ਲੱਗਾ, ਨਜ਼ਾਰੇ ਵੀ ਚੰਗਾ, ਚਾਰੇ ਥਣ।
ਸਹੀ ਗੱਲ। ਉੱਤੋਂ ਪੱਧਰ ਜਮਾ, ਝੋਲੀ ਦਿਖਾ ਨੇ ਲੈ, ਕਿਆ ਬਾਤ ਆ, ਝੋਲੀ ਵੀ ਇੱਕ ਨੰਬਰ ਆ ਨਾ।
ਹਾਂ, ਇਹ ਵੀ ਡਾਕਟਰ ਜਮਾ ਕੱਚੀ ਖੀਰੀ ਹੈ,
ਫੁੱਲ ਜਮਾ ਖੀਰੀ ਆ ਬਾਈ ਕਹਿੰਦਾ ਦੰਦਾਂ ਚੋਂ, ਬਿਊਟੀ
ਉਸ ਗੱਲ ਦੀ ਗਾਰੰਟੀ ਉਹ ਘਰੇ ਬੰਨ ਜੇ ਅਗਲਾ ਜੀ।
ਠੀਕ ਆ ਬਾਈ। ਬਿਊਟੀ ਇੱਕ ਨੰਬਰ ਆ, ਚਾਰ ਥਣ ਪੂਰੇ ਬਲ ਬੁਲਾ ਝੋਲੀ 'ਚ ਤੇ ਕੱਦ ਵੀ ਚੰਗਾ, ਟੀਕੇ ਦੇ ਤਕਰੀਬਨ ਕਾਬਲ ਆ ਹਨਾ।
ਹਾਂ, ਇਹਦਾ ਵੀ ਦਿਖਾ ਦੇ ਡਾਕਟਰ ਲਗਾਉਂਦਾ ਮਾੜੇ ਜਿਹੇ, ਤਸੱਲੀ ਹੋ ਜਾਂਦੀ ਅਗਲੇ ਨੂੰ ਫਿਰ।
ਲੈ ਕੋਈ ਚੱਕਰ ਨਹੀਂ ਬਾਈ, ਦੰਦ ਵੀ ਦਿਖਾ ਦਿੰਦੇ। ਜਮਾ ਖੀਰੀ ਆ ਬਾਈ, ਕਿਆ ਬਾਤ ਆ। ਲੈ ਤੋਰਾ ਚੈੱਕ ਕਰ ਲਿਓ, ਬਰੀਡ ਬਹੁਤ ਆ ਯਾਰ ਬੱਚੀ ਦੇ ਹਨਾ।
ਪੂਰੀ ਸਮੀ ਪਲੀ ਹੈ ਡਾਕਟਰ, ਐ ਨਹੀਂ
ਹਾਂ, ਕਿਉਂ ਵੱਡੀ ਗੱਲ ਇਹ ਆ ਬਈ ਜਾਣ ਸਾਰ ਕਰਮ ਵਾਲੀ ਨੇ ਟੀਕਾ ਲੈਣਾ, ਕੋਈ ਐ ਨਹੀਂ ਵੀ ਲੱਸੀ ਲਾਵੀਂ ਆ ਵੀ ਜਾਂ ਪਾਊਡਰ ਚਾਰੀ ਜਾਵਾਂਗੇ, ਫੀਡ ਪਾਈ ਜਾਂ ਮੱਥਾ ਮਾਰੀ ਜਾਵਾਂਗੇ ਹਨਾ, ਜਾਣ ਸਾਰ ਟੀਕਾ ਲੈਣਾ।
ਜਮਾ ਟੀਕੇ ਦੇ ਕਾਬਲ।
ਤੇ ਕੀ ਮੁੱਲ ਆ ਵੀਰੇ ਜਾਇਜ਼ ਜਰਾ?
ਇਹਦਾ ਡਾਕਟਰ 34,000 ਰੁਪਈਆ।
ਮਾਨਦਾਨ ਹੋ ਜੂ 34,000 ਰੁਪਈਆ ਮੁੱਲ ਆ, ਮਾਨਦਾਨ ਜ਼ਰੂਰ ਹੋ ਜੂ।
ਹੋ ਜੂ ਹੋ ਜੂ।
ਬੱਚੀ ਚੰਗੀ ਆ, ਪਲੀ ਵੀ ਆ, ਜਾਤ ਵਾਲੀ ਆ, ਥਣ ਝੋਲੀ ਇੱਕ ਨੰਬਰ ਆ ਬਾਈ। ਬਾਕੀ ਦੰਦੋਂ ਜਮਾਂ ਖੀਰੀ ਆ ਬਾਈ, ਇੱਕ ਨੰਬਰ ਬੱਚੀ ਆ। ਅੱਗੇ ਵੀਰੇ 4 ਨੰਬਰ ਦੇ ਬੱਚਾ, ਕਿੰਨੀ ਕੁ ਉਮਰ ਹੈ ਇਹਦੀ?
ਇਹ ਡਾਕਟਰ ਮੰਨ ਕੇ ਚੱਲ ਵੀ 8 ਮਹੀਨਿਆਂ ਦਾ ਬਈ ਬੱਚਾ।
8 ਮਹੀਨਿਆਂ ਦਾ। ਬਿਊਟੀ ਬਹੁਤ ਆ ਬੱਚੇ ਤੇ ਹਨਾ।
ਹਾਂ ਹਾਂ, ਫੁੱਲ ਡਾਕਟਰ,
ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੱਚੀ 'ਚ ਫੁੱਲ ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਬੜਾ ਚੰਗਾ ਨੇ। ਥਣ ਝੋਲੀ ਕਿਵੇਂ ਆ?
ਪੂਰੀ ਸਾਫ ਆ ਡਾਕਟਰ, ਦਿਖਾ ਦੇ ਚਾਰੇ ਥਣ ਬਹੁਤ ਜ਼ਿਆਦਾ ਚੰਗੇ ਲੱਗੇ,
ਲੈ ਬਾਈ ਨੇੜ ਤੋਂ ਚੈੱਕ ਕਰਵਾਉਣੇ। ਕਿਆ ਬਾਤ ਆ ਬਾਈ, ਚਾਰ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਤੋਰਾ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਤੋਰਾ, ਬਰੀਡ ਫੁੱਲ ਆ ਬਾਈ, ਕਿਆ ਬਾਤ ਆ।
ਬੜਾ ਚੰਗਾ ਬੱਚਾ ਹੈ ਡਾਕਟਰ।
ਸਹੀ ਗੱਲ ਆ।
ਆ ਜਾ ਆ ਜਾ।
ਕੀ ਮੁੱਲ ਆ ਬਾਈ ਜਾਇਜ਼ ਜਰ?
ਇਹਦਾ ਡਾਕਟਰ 28,000 ਰੁਪਏ।
ਮਾਨਤਾਨ ਹੋ ਜੂ?
ਹੋ ਜੂ, ਕਰ ਦਾਂਗੇ ਮਾੜਾ ਮੋਟਾ।
ਠੀਕ ਹੈ ਜੀ। 28,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੱਚਾ ਚੰਗਾ, ਬਰੀਡ ਵਾਲਾ, ਜਾਤ ਵਾਲਾ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਥਣ ਝੋਲੀ ਚੰਗੀ ਆ, ਬੋਦੀ ਵਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵੱਛੀ 'ਚ ਫੁੱਲ ਆ ਬਾਈ। ਕੁਆਲਿਟੀ ਕੰਨੀ ਹੋਣੀ ਕੋਈ ਘਾਟ ਹਨਾ।
ਪੂਰੀਆਂ ਸਿਰੇ।
ਅੱਗੇ ਬਾਈ ਡਾਇਮੰਡ ਪੀਸ ਆ ਗਿਆ, ਜਰਸੀ ਬੱਚਾ।
ਜਰਸੀ ਬੱਚਾ ਡਾਕਟਰ।
ਕਿੰਨੀ ਕੁ ਉਮਰ ਇਹਦੀ?
ਇਹ ਮੰਨ ਕੇ ਚੱਲ ਹੈਗੀ ਹੈ ਡਾਕਟਰ, ਮੰਨ ਕੇ ਚੱਲ ਵੀ 6.5 ਮਹੀਨਿਆਂ ਦਾ ਬੱਚਾ।
ਕੁਆਲਿਟੀ ਚੰਗੀ ਲੱਗਦੀ ਹੈ ਨਾ, ਬੋਦੀ ਬਾਦੀ ਪੂਰੀ ਚੰਗੀ ਆ, ਟੋਆ ਟੂਆ ਹਨਾ। ਦੇਖੀ ਬਾਈ।
ਇੱਕ ਹੀ ਵੈੜ ਸੀ ਡਾਕਟਰ ਬੰਦਿਆਂ ਕੋਲੇ, ਉਹਦਾ ਵੀ ਰੰਗ ਇਹ ਜਿਹੀ ਸੀ।
ਠੀਕ ਆ।
ਉਹਨਾਂ ਦੇ ਕਹਿਣ ਅਨੁਸਾਰ ਦੀ ਗੱਲ ਹੈ ਵੀ ਉਹ ਕਹਿੰਦੇ ਬਈ 50-062 ਦਾ ਬੱਚਾ ਇਹ, 50-062 ਦਾ ਸੀਮਨ ਭਰਾਇਆ ਸੀ।
ਅੱਛਾ, ਠੀਕ ਆ।
ਮੈਨੂੰ ਫਿਰ ਚੰਗਾ ਲੱਗਿਆ, ਮੈਂ ਕਿਹਾ ਜੇ ਵਿਕ ਗਿਆ ਵੇਚ ਦਾਂਗੇ, ਨਹੀਂ ਛਾਂਭ ਲਾਂਗੇ, ਨਸਲ ਚੰਗੀ ਹੈ, ਸੋਹਣਾ ਹਣਾ ਦੇਖ ਜਾ ਬੱਚਾ।
ਕਿਆ ਬਾਤ ਆ ਬਾਈ, ਨਹੀਂ ਬਿਊਟੀ ਬਹੁਤ ਆ ਯਾਰ ਬੱਚੇ ਤੇ ਹਨਾ। ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ?
ਉਹ ਥੱਲੇ ਸੀਗਾ 25-26 ਕਿਲੋ ਦੁੱਧ,
ਠੀਕ ਆ ਬਾਈ। ਜਾਤ ਵਾਲਾ ਬੱਚਾ, ਬਰੀਡ ਵਾਲਾ ਬਾਈ, ਫੇਸ ਇੱਕ ਨੰਬਰ ਆ, ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਝੋਲੀ ਚੰਗੀ ਆ।
ਪੂਰੀ ਚੰਗੀ ਡਾਕਟਰ।
ਠੀਕ ਆ, ਨੇੜੇ ਤੋਂ ਚੈੱਕ ਕਰਵਾਵਾਂਗੇ ਝੋਲੀ। ਬਾਈ ਕਹਿੰਦਾ ਇੱਕ ਨੰਬਰ ਝੋਲੀ ਆ, ਤੋਰਾ ਦੇਖੋ ਲੈ, ਮੰਗ ਚੰਗੀ ਹੈ, ਇਹ ਕਲਰ 'ਚ ਬੱਚਾ ਬਹੁਤ ਘੱਟ ਮਿਲਦਾ ਜਰਸੀ ਦਾ। ਬਿਊਟੀ ਚੈੱਕ ਕਰ ਲਓ, ਫੇਸ ਫੂਸ ਇੱਕ ਨੰਬਰ, ਜਾਤ ਫੁੱਲ ਆ ਯਾਰ।
ਦੇਖ ਜਾਤ ਡਾਕਟਰ ਕਿੰਨੀ ਹੈ, ਟੋਆ ਟਾ ਹੋਰ ਕਿਸੇ ਪਾਸੋਂ ਘੱਟ।
ਤੇ ਕੀ ਮੁੱਲ ਆ ਬਾਈ ਜਾਇਜ਼?
ਇਹਦਾ ਡਾਕਟਰ 18,000 ਰੁਪਈਆ ਕਰ ਦਿਆਂਗੇ।
ਮਾਨਤਾਨ ਹੋ ਜੂ? ਠੀਕ ਆ ਬਾਈ, 18,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੱਛੀ ਚੰਗੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਝੋਲੀ ਚੈੱਕ ਕਰਵਾ ਦਾਂਗੇ, ਚਾਰ ਹੀ ਥਣ ਬਾਈ। ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ। ਦੇਖਿਓ ਝੋਲੀ, ਲੈ ਚਾਰੇ ਥਣ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ ਬਈ। ਨਗ ਸੀ ਭਰਾ ਕੋਲੇ ਪੰਜ ਪੰਜੀ ਦਿਖਾਤੇ, ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।